ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਅਸੀਂ ਅੱਜ ਖੜੇ ਹਾਂ ਜੀ ਸੁਖਚੈਨ ਨਗਰ, ਨੇੜੇ ਫਗਵਾੜਾ। ਅ, ਗੋਭੀ ਦੀ ਹਾਈਬ੍ਰਿਡ ਸੱਤ ਸੌ ਛਿਆਸੀ ਬੜੀ ਸੋਹਣੀ ਲੱਗੀ ਹੋਈ ਆ, ਬੜੇ ਸੋਹਣੇ ਫੁੱਲ ਹੋਏ ਹੋਏ ਆ ਜੀ। ਬਾਕੀ ਇਹਦੀ ਤਕਨੀਕੀ ਜਾਣਕਾਰੀ ਸਾਡੇ ਲਾਲੀ ਸਰ ਜੀ ਦੱਸਣਗੇ ਔਰ ਸਾਡੇ ਬਾਈ ਜੀ ਦੱਸਣਗੇ। ਹਾਂਜੀ।
ਅ, ਮੇਰਾ ਨਾਮ ਫਕੀਰ ਮੁਹੰਮਦ ਥਿੰਦ, Malerkotla Seed Store, Mullanpur ਦਾਖਾ ਤੋਂ।
ਜੀ।
ਅ, ਬਾਈ ਕੁਲਦੀਪ ਸਿੰਘ ਸਨ of Joginder Singh, ਅ, ਸੁਖਚੈਨ ਨਗਰ, ਫਗਵਾੜਾ, ਔਰ ਸੱਤ ਸੌ ਛਿਆਸੀ ਨੰਬਰ ਆ, ਪ- ਪਚਵੰਜਾ ਦਿਨਾਂ 'ਚ ਹੀ ਤਿਆਰ ਹੋ ਗਈ ਹੈ ਔਰ ਬਹੁਤ ਚਿੱਟੀ ਹੈ, ਬਹੁਤ ਠੋਸ ਹੈ ਔਰ ਫੁੱਲ ਦੀ ਕੁਆਲਿਟੀ ਬਹੁਤ ਵਧੀਆ ਹੈ। ਐਤਕੀ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਝੁਲਸ ਰੋਗ ਆਮ ਗੋਭੀਆਂ ਨੂੰ ਬਹੁਤ ਜ਼ਿਆਦਾ ਹੋਇਆ ਤੇ ਗ- ਗਰਮੀ ਦੀ ਵਜ੍ਹਾ ਕਰਕੇ ਬਹੁਤ ਲੇਟ ਹੋ ਰਹੀ ਹੈ। ਇਹ ਆਪਣੇ ਟਾਈਮ ਸਮੇਂ ਦੇ ਮੁਤਾਬਕ ਹੀ ਪਚਵੰਜਾ ਛਪੰਜਾ ਦਿਨਾਂ 'ਚ ਤਿਆਰ ਹੋ ਗਈ। ਅ, ਬਾਈ ਜੀ ਕੁਲਦੀਪ ਜੀ ਦੇ ਤੁਹਾਨੂੰ ਦਿਖਾਉਂਦੇ ਆ ਗੋਭੀ ਦੇ ਵਿੱਚ ਕਿੰਨੀ ਠੋਸ ਗੋਭੀ ਹੈ ਜੀ। ਅ, ਬਾਈ ਜੀ, ਦੱਬ ਕੇ ਦਿਖਾ ਦੱਸੋ ਜੀ ਇਹਨਾਂ ਨੂੰ ਬ- ਅ,
ਗੋਭੀ ਬਹੁਤ ਕਾਫੀ ਠੋਸ ਆ ਜੀ ਤੇ ਡੇਢ ਡੇਢ ਦੋ ਕਿਲੋ ਦਾ, ਪੌਣੇ ਦੋ ਕਿਲੋ ਫੁੱਲ ਹੈਗਾ ਜੀ ਇਹ।
ਬਹੁਤ ਠੋਸ ਹੈ। ਜੀ।
ਹਾਂਜੀ, ਰੰਗ ਵੀ ਬਹੁਤ ਚਿੱਟਾ ਹੈ ਜੀ, ਬਹੁਤ ਜ਼ਿਆਦਾ ਚਿੱਟਾ ਜੀ।
ਰੰਗ ਬਹੁਤ ਚਿੱਟਾ। ਬਾਈ ਹੋਣਾ ਦੀ ਗੋਭੀ ਔਨ ਡਿਮਾਂਡ ਵਿਕ ਰਹੀ ਹੈ ਜੀ। ਅਹ ਇੱਕ ਦਿਨ ਪਹਿਲਾਂ ਆਰਡਰ ਆ ਜਾਂਦਾ, ਫਿਰ ਮਤਲਬ ਟੈਂਪੋ ਵਾਲੇ ਖੇਤ 'ਚ ਖੜੇ ਨੇ ਲੈ ਕੇ ਜਾਣ ਨੂੰ। ਸੋ ਬਹੁਤ ਖੁਸ਼ੀ ਦੀ ਗੱਲ ਆ ਕਿਸਾਨ ਵੀਰਾਂ ਵਾਸਤੇ, ਜਿੰਨੇ ਇਹਨਾਂ ਦੀ ਬੈਨੀਫਿਟ ਜ਼ਿਆਦਾ ਹੋਊ, ਉਨਾ ਹੀ ਸਾਡਾ ਮਤਲਬ ਸਾਨੂੰ ਖੁਸ਼ੀ ਦਾ ਖੁਸ਼ੀ ਮਿਲਦੀ ਹੈ ਔਰ ਬਹੁਤ ਵਧੀਆ ਫਸਲ ਹੈ। ਇਹਨਾਂ ਨੂੰ ਬੰਦੇ ਵੀ ਇਹ ਬਹੁਤ ਵਧੀਆ, ਇਹਨਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੁੰਦੀ ਹੈ ਜੀ।
ਜੀ।
ਅਹ ਬਾਈ ਜੀ, ਤੁਸੀਂ ਦੱਸੋ ਜੀ, ਕੀ ਦੱਸਣਾ ਚਾਹੁੰਦੇ ਗੋਭੀ ਦੇ ਬਾਰੇ?
ਬਹੁਤ ਵਧੀਆ ਗੋਭੀ ਹੈ ਵੀ, ਬਹੁਤ ਵਧੀਆ ਮਿਲਿਆ ਜੀ ਸਾਨੂੰ ਜੀ।
ਜੀ।
ਹਾਂਜੀ।
ਹਾਂਜੀ ਕਿਸਾਨ ਵੀਰੋ, ਬਾਕੀ
ਮੰਡੀ ਦੇ ਵਿੱਚ ਦੂਜੇ ਨਾਲੋਂ ਮਤਲਬ ਵੱਧ ਰੇਟ ਤੇ ਵਿਕਦੀ ਹੈ।
ਵਾਧੂ ਵਿਕਦੀ ਹੈ, ਵਾਧੂ। ਆੜ੍ਹਤੀ ਦੱਸੋ ਵੀ ਸਾਡੇ ਕੋਲ ਆ ਗੱਡੀ ਲੈ ਕੇ ਆੜ੍ਹਤੀ ਆ ਕੇ ਬੈਠੇ ਆ, ਦੋ ਗੱਡੀਆਂ ਲੱਦੀਆਂ ਨੇ।
ਹਾਂ,
ਜੀ।
ਹਾਂਜੀ।
ਬਾਈ ਜੀ ਦਾ ਕਹਿਣਾ ਜੀ ਆਪਣੇ ਖੇਤ ਦੇ ਵਿੱਚ ਮੰਡੀ ਜਾਣ ਦੀ ਲੋੜ ਨਹੀਂ, ਆੜ੍ਹਤੀਆਂ ਨੇ ਟੈਂਪੂ ਭੇਜੇ ਹੋਏ ਨੇ।
ਆੜ੍ਹਤੀ, ਹਾਂਜੀ ਹਾਂਜੀ।
ਸੋ ਦੱਸੋ ਜੀ ਤੁਸੀਂ ਕੋਈ।
ਆੜ੍ਹਤੀ ਪਹਿਲੇ ਬੁੱਕ ਸਵੇਰੇ ਕਰ ਲੈਂਦੇ ਆ ਜੀ।
ਜੀ।
ਦੋ ਗੱਡੀਆਂ ਸਾਡੇ ਆ ਕੇ ਉੱਥੇ ਖੜੀਆਂ ਜੀ ਖੇਤ ਦੇ ਵਿੱਚ ਜੀ, ਉਹ ਲੱਦੀਆਂ ਟਰਾਲੀਆਂ ਦੋ ਲੱਦੀਆਂ ਖੜੀਆਂ।
ਜੀ ਜੀ ਜੀ। ਜੀ, ਬਹੁਤ ਅੱਛੀ ਗੱਲ ਆ।
ਸਾਨੂੰ ਮੰਡੀ 'ਚ ਜਾਣ ਦੀ ਲੋੜ ਨਹੀਂ ਪੈਂਦੀ ਜੀ ਸਵੇਰੇ।
ਜੀ।
ਸੋ ਬਾਈ ਉਹਨਾਂ ਨੇ ਪੰਦਰਾਂ ਏਕੜ ਲਗਭਗ ਸਾਰੀ ਗੋਭੀ ਲਾਈ ਹੋਈ ਹੈ।
ਜੀ।
ਸੋ ਹਮ ਬੜਾ ਮਨ ਖੁਸ਼ ਹੋ ਰਿਹਾ ਅ, ਗੋਭੀ ਦੇਖ ਕੇ ਔਰ ਇਹ ਮਤਲਬ ਦਸ ਬਾਰਾਂ ਦਿਨਾਂ ਚ ਗੋਭੀ ਸਾਰਾ ਇੱਕ ਇੱਕ ਇਹਨਾਂ ਨੂੰ ਫੁੱਲ ਐਂਡ ਐਂਡ ਹੋ ਜੂ ਅੱਜ।
ਅ,
ਇਹ ਚੱਲਦੇ ਇਹਨਾਂ ਦੀ ਅ, ਪੰਦਰਾਂ ਜੁਲਾਈ ਦੀ ਲੱਗੀ ਹੋਈ, ਅ, ਪੰਦਰਾਂ ਸਤੰਬਰ ਨੂੰ ਚੱਲ ਪਈ ਸੀ
ਜੀ।
ਹਾਂਜੀ।
ਔਰ ਅੱਜ ਅ, ਚੱਲਦੇ ਨੂੰ ਇੱਕ ਮਹੀਨਾ ਦਸ ਦਿਨ ਹੋ ਗਏ ਔਰ ਬਹੁਤ ਹੀ ਵਧੀਆ ਕੁਆਲਿਟੀ ਦੀ ਗੋਭੀ ਆ ਰਹੀ ਹੈ। ਸੋ ਕਿਸਾਨ ਵੀਰਾਂ ਨੂੰ ਕਿਸੇ ਵੀ ਅ, ਜ- ਜਾਣਕਾਰੀ ਦੀ ਲੋੜ ਹੁੰਦੀ ਹੈ, ਮੇਰੇ ਨੰਬਰ ਤੇ ਕੰਟੈਕਟ ਕਰ ਸਕਦੇ ਆ। ਰਾਣੋ ਜੀ, ਤੁਸੀਂ ਨੰਬਰ ਬੋਲੋ।
ਹਾਂਜੀ ਕਿਸਾਨ ਵੀਰੋ, ਕੋਈ ਵੀ ਵੈਜੀਟੇਬਲ ਸੰਬੰਧੀ ਜਾਣਕਾਰੀ ਲੈਣ ਵਾਸਤੇ ਸਾਡਾ ਪਤਾ ਨੋਟ ਕਰੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ ਅਠਾਨਵੇਂ ਇੱਕ ਸੌ ਚੁਤਾਲੀ ਸੈਂਤੀ ਸੱਤ ਸੌ ਸੋਲਾਂ ਜੀ।
ਅਮ ਦੂਜੇ ਫਾਰਮਰ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੀ? ਮਤਲਬ ਇਹ ਵੈਰਾਈਟੀ ਦੇ ਵਿੱਚ ਕਿੰਨੀ ਵਧੀਆ ਜੀ ਔਰ ਇਹ ਅੱਗੇ ਤੋਂ ਵੈਰਾਈਟੀ ਬਾਰੇ?
ਲੋਨ।
ਹਾਂਜੀ, ਅਸੀਂ ਤਾਂ ਛੇ ਸੱਤ ਸਾਲ ਤੋਂ ਨਾ ਭਾਜੀ ਹੁੰਦਾ ਬੀਜ ਲੈਂਦੇ ਹਾਂ Mullanpur ਦਾਖਾ ਤੋਂ, ਸਾਨੂੰ ਬਹੁਤ ਵਧੀਆ ਬੀਜ ਮਿਲਦਾ ਜੀ। ਸੁੱਕਾ ਵੀ ਲਿਆਈਦਾ, ਪਨੀਰੀ ਵੀ ਲੈ ਕੇ ਲਾਈ ਦੀ ਇਹਨਾਂ ਕੋਲੋਂ ਜੀ। ਬਹੁਤ ਵਧੀਆ ਸੁੱਕਾ ਵੀ ਬੀਜ ਲਿਆਈਦਾ, ਬਹੁਤ ਵਧੀਆ ਬੀਜ ਆ ਜੀ ਇਹ।
ਸੁ- ਸੁੱਕਾ ਬੀਜ ਦਾ ਮਤਲਬ ਇਹ ਬੀਜ ਲੈ ਕੇ ਆਉਂਦੇ ਆ ਜੀ।
ਹਾਂਜੀ, ਬੀਜ ਲੈ ਕੇ ਜੀ, ਹਾਂਜੀ
ਇਹ ਬੀਜ ਪਹਿਲਾਂ ਬੀਜ ਲੈਂਦੇ ਆ, ਜਦੋਂ ਬੀਜ ਗਰਮੀ ਗੁਰਮੀ ਕਰਕੇ ਮਰ ਮੁਰ ਜਾਂਦਾ, ਫਿਰ ਇਹਨਾਂ ਨੇ ਬਾਅਦ ਚ ਪਨੀਰੀ ਲੈਂਦੇ ਆ।
ਹਾਂਜੀ।
ਸੋ ਬੀਜ ਜਾਂ ਪਨੀਰੀ ਦੀ ਕੋਈ ਵੀ ਲੋੜ ਹੁੰਦੀ ਹੈ, ਸੋ ਜਦੋਂ ਮਰਜ਼ੀ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਆ।
ਹਾਂਜੀ।